ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਦੇ ਵਿੱਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਿਰਪਾ ਕਰਨ ਆਪ ਸਭ ਠੀਕ ਹੋਵੋਗੇ। ਇੱਧਰ ਕੁਝ ਦਿਨ ਪਹਿਲਾਂ ਜਦੋਂ ਪਾਣੀ ਆਇਆ ਸੀ, ਉਦੋਂ ਇਸ ਦੇ ਵਿੱਚ ਪੱਠੇ ਬੀਜੇ ਸੀ ਅਤੇ ਪੱਠੇ ਮਾਰੇ ਗਏ ਅਤੇ ਘਾਹ ਕੁਝ ਬਚਿਆ ਆ ਅਤੇ ਪੱਠੇ ਕੋਈ ਕੋਈ ਟਾਂਡਾ ਉੱਗਿਆ ਅਤੇ ਇਸ ਤਰ੍ਹਾਂ ਹੀ ਫਿਰ ਸਾਨੂੰ ਚਾਰਨੇ ਪਏ ਅਤੇ ਮੁੜ ਕੇ ਫਿਰ ਦੁਬਾਰੇ ਵਾਹ ਕੇ ਅਤੇ ਆਪਾਂ ਇਹ ਪੱਠੇ ਬੀਜ ਰਹੇ ਹਾਂ ਅਤੇ ਹੁਣ ਬਾਜਰੇ ਵਾਲੇ ਪੱਠੇ ਬੀਜ ਰਹੇ ਹਾਂ, ਕਿਉਂਕਿ ਬਾਜਰੇ ਨੂੰ ਸੁੰਡੀ ਨਹੀਂ ਪੈਣੀ, ਇਹਦੇ ਵਿੱਚ ਕੌੜ ਹੁੰਦੀ ਆ। ਅਤੇ ਜੇ ਆਪਾਂ ਮੰਨ ਲਓ ਮਕਈ ਬੀਜਦੇ ਹਾਂ ਤਾਂ ਮਕਈ ਨੂੰ ਸੁੰਡੀ ਬਹੁਤ ਜ਼ਿਆਦਾ ਪੈ ਜਾਂਦੀ ਆ। ਅਤੇ ਵਿੱਚ ਆਪਾਂ ਪਾ ਤਾ ਆ ਤੋਰੀਆ, ਤੋਰੀਏ ਦਾ ਸਾਗ ਹੋ ਜਾਵੇਗਾ ਪਹਿਲੋਂ ਕਰਨ ਵਾਸਤੇ ਅਤੇ ਨਾਲੇ ਪੱਠੇ ਹੋ ਜਾਣਗੇ ਰਲ ਕੇ ਤੋਰੀਏ ਦੇ ਅਤੇ ਬਾਜਰੇ ਦੇ। ਇਹ ਦੋਵਾਂ ਚੀਜ਼ਾਂ ਦਾ ਛੱਟਾ ਕਰ ਰਹੇ ਹਾਂ ਆਪਾਂ ਪੱਠਿਆਂ ਦਾ। ਇੱਧਰ ਆਪਾਂ ਸਤਾਰਾਂ ਅਠਾਰਾਂ ਨੂੰ ਗੇੜਾ ਮਾਰਨ ਗਏ ਸੀ, ਗੱਬੇ 'ਚੋਂ ਕੁਛ ਨਿਸਰਦੀ ਆਉਣ ਡਈ ਆ ਅਤੇ ਇਹਨੂੰ ਸੁੰਡੀ ਵਗੈਰਾ ਵੀ ਕਾਫੀ ਪੈਣ ਦਾ ਹੁੰਦਾ ਆ ਗਰਮੀ ਦੇ ਵਿੱਚ, ਅਤੇ ਇਸ ਕਰਕੇ ਇਹਨੂੰ ਪਹਿਲਾਂ ਹੀ ਆਪਾਂ ਚੈੱਕ ਕਰਕੇ ਅਤੇ ਇਹਨੂੰ ਸਪਰੇਅ ਕਰਨ ਦੀ ਤਿਆਰੀ ਦੇ ਵਿੱਚ ਆ ਵੀ ਕੋਈ ਤੇਲਾ ਵਗੈਰਾ ਨਾ ਹੋਵੇ, ਅਤੇ ਇਹਨੂੰ ਆਪਾਂ ਫੇਰਾ ਮਾਰਨ ਆਏ ਸੀ। ਇੱਧਰ ਇਹ ਝੋਨਾ ਸੋਲਾਂ ਬਾਨਵੇਂ ਇਹ ਕੁਛ ਕੁ ਦਿਨਾਂ ਤੱਕ ਵੱਢਿਆ ਜਾਣ ਵਾਲਾ ਆ। ਇਹ ਆਪਾਂ ਕੇਰਿਆ ਸੀ ਝੋਨਾ ਅਤੇ ਬਹੁਤ ਵਧੀਆ ਹੁਣ ਰਿਹਾ ਆ। ਇਹਦੇ ਵਿੱਚ ਹਲਦੀ ਰੋਗ ਵੀ ਬਹੁਤ ਜ਼ਿਆਦਾ ਘੱਟ ਆਇਆ ਆ, ਕਿਉਂਕਿ ਇਹਦੇ ਵਿੱਚ ਪਾਣੀ ਵੱਤਰਦਾ ਲੱਗਦਾ ਆ ਅਤੇ ਖਾ ਅਤੇ ਖਾਦ ਵੀ ਤਕਰੀਬਨ ਆਪਾਂ ਹਿਸਾਬ ਦੇ ਨਾਲ ਹੀ ਪਾਈ ਆ, ਜ਼ਿਆਦਾ ਨਹੀਂ ਇਹਨੂੰ ਕੋਈ ਪਾਈ ਅਤੇ ਠੀਕ ਹੈ, ਬਹੁਤ ਵਧੀਆ ਇਹਦੇ ਦਾਣੇ ਨਰੋਏ ਨੇ, ਬਹੁਤ ਹੀ ਸਾਫ਼ ਨੇ, ਤੁਸੀਂ ਦੇਖ ਸਕਦੇ ਜੇ। ਅਤੇ ਕੀਰਨ ਦੇ ਵਿੱਚ ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਅਤੇ ਅੱਗੋਂ ਚਲੋ ਝਾੜ ਤੋਂ ਹੁਣ ਪਤਾ ਲੱਗ ਜਾਊਗਾ ਇਹਦਾ ਕਿੰਨਾ ਆ। ਅਤੇ ਜੇ ਤਾਂ ਝਾੜ ਮਤਲਬ ਵੀ ਵਧੀਆ ਰਹਿੰਦਾ ਆ ਤਾਂ ਫਿਰ ਆਪਾਂ ਅੱਗੇ ਤੋਂ ਵੀ ਫਿਰ ਇਹਨੂੰ ਆਪਾਂ ਬੀਜਿਆ ਕਰਾਂਗੇ। ਅਤੇ ਹੁਣ ਤੱਕ ਤਾਂ ਬਹੁਤ ਵਧੀਆ ਰਿਜ਼ਲਟ ਆ, ਕੋਈ ਜ਼ਿਆਦਾ ਬਿਮਾਰੀ ਵਗੈਰਾ ਵੀ ਇਸ ਨੂੰ ਨਹੀਂ ਪਈ ਵੀ। ਇੱਧਰ ਪੀ ਆਰ ਸੀ ਅਤੇ ਇਹਦੇ ਵਿੱਚੋਂ ਪਾਣੀ ਲੰਘਿਆ, ਜਿਹੜਾ ਹੜ੍ਹ ਦਾ ਪਾਣੀ ਕਹਿ ਦਿੰਦੇ ਹਾਂ, ਉਹ ਲੰਘ ਕੇ ਅਤੇ ਮੁੱਢ ਕਮਜ਼ੋਰ ਹੋ ਗਏ ਆ। ਪੰਦਰਾਂ ਦਿਨ ਪਾਣੀ ਰਿਹਾ ਇਸ ਪੈਲੀ ਦੇ ਵਿੱਚ ਅਤੇ ਇਹ ਕਾਫੀ ਤੋੜੀਆਂ ਵਿੱਚੋਂ ਡਿੱਗ ਚੁੱਕੀਆਂ ਨੇ ਅਤੇ ਡਿੱਗਣ ਦੇ ਨਾਲ ਤੁਹਾਨੂੰ ਪਤਾ ਫਿਰ ਇਹ ਜਦੋਂ ਡਿੱਗ ਜਾਂਦੀਆਂ ਨੇ ਤਾਂ ਫਿਰ ਕੰਬਾਈਨ ਵਾਸਤੇ ਵੀ ਬੜਾ ਔਖਾ ਹੁੰਦਾ ਆ ਇਸ ਨੂੰ ਕੱਟਣ ਵਿੱਚ, ਅਤੇ ਕੰਬਾਈਨ ਨੂੰ ਵੀ ਵੱਧ ਟਾਈਮ ਲੱਗਦਾ ਕੱਟਣ ਦੇ ਵਿੱਚ ਅਤੇ ਡਿੱਗਣ ਦੇ ਨਾਲ ਫਿਰ ਝਾੜ ਵੀ ਘੱਟ ਜਾਂਦਾ ਆ। ਜਿਹੜੇ ਥੱਲੇ ਰਹਿ ਗਏ ਦਾਣੇ ਉਹ ਫੋਕਟ ਪੈ ਜਾਣੇ ਨੇ, ਜਿਹਨੂੰ ਆਪਾਂ ਪੱਤਲ ਕਹਿ ਦਿੰਦੇ ਨੇ। ਅਤੇ ਇਸ ਕਰਕੇ ਕੁਦਰਤੀ ਕਰੋਪੀ ਕਿਸੇ ਵੇਲੇ ਚਲੋ ਆ ਜਾਂਦੀ ਆ।
ਇੱਧਰ ਫਿਰ ਆਪਾਂ ਸਤਾਰਾਂ ਅਠਾਰਾਂ ਨੂੰ ਸਪਰੇਅ ਕਰ ਰਹੇ ਹਾਂ, ਗੋਭ ਦੀ ਸੁੰਡੀ ਵਾਲੀ, ਪੱਤਾ ਲਵੇਟ ਅਤੇ ਉੱਲੀ ਨਾਸ਼ਕ ਜਿਹੜੀ ਆ, ਅਤੇ ਜਿਹੜੀ ਆਂਦੇ ਨੇ ਵੀ ਆਪਾਂ ਕਰੀਏ ਇਹਨੂੰ ਗੱਬੇ ਦੇ ਵਿੱਚ ਅਤੇ ਨਾਲੇ ਹਲਦੀ ਵਗੈਰਾ ਨਹੀਂ ਪੈਂਦੀ, ਉਹ ਵੀ ਕਰ ਰਹੇ ਹਾਂ। ਵੱਡੇ ਪੰਪਾਂ ਦੇ ਨਾਲ ਆਪਾਂ ਸਪਰੇਅ ਕਰ ਰਹੇ ਹਾਂ, ਪਾਣੀ ਲਾ ਰਹੇ ਹਾਂ। ਇਹ ਪਾਣੀ ਮਤਲਬ ਜ਼ਿਆਦਾ ਲੱਗਣ ਦੇ ਨਾਲ ਫਿਰ ਦਵਾਈ ਵਧੀਆ ਅਸਰ ਕਰਦੀ ਆ। ਇਸ ਕਰਕੇ ਸਮੇਂ ਸਿਰ ਸਪਰੇਅ ਕਰ ਲੈਣੀ ਚਾਹੀਦੀ ਆ ਕਿ ਤਾਂ ਜੋ ਕੋਈ ਮੁੜ ਕੇ ਬਿਮਾਰੀ ਨਾ ਇਸ ਫਸਲ ਦੇ ਨੇੜੇ ਆ ਸਕੇ। ਅਤੇ ਇੰਜਣ ਵਾਲੇ ਪੰਪਾਂ ਦੇ ਨਾਲ ਹੀ ਅਸੀਂ ਦੋਵਾਂ ਦੇ ਨਾਲ ਇਹ ਸਪਰੇਅ ਕਰ ਰਹੇ ਸੀ। ਅਤੇ ਮੌਸਮ ਵੀ ਬੜਾ ਵਧੀਆ ਸਾਫ਼ ਸੀ ਅਤੇ ਕੋਈ ਚਾਰ ਕੁ ਵਜੇ ਦਾ ਟਾਈਮ ਹੋਣਾ ਆ ਸ਼ਾਮ ਦਾ, ਅਤੇ ਉਸ ਟਾਈਮ ਆਪਾਂ ਕਰ ਰਹੇ ਸੀ ਸਪਰੇਅ। ਅਤੇ ਫਿਰ ਬਾਰਿਸ਼ ਵੀ ਕਿਤੇ ਆ ਜੇ ਤਿੰਨ ਚਾਰ ਘੰਟੇ ਬਾਅਦ, ਨਾਲ ਸਟਿੱਕਰ ਪਾਇਆ ਸੀ ਅਤੇ ਫਿਰ ਕੋਈ ਡਰ ਨਹੀਂ ਰਹਿੰਦਾ। ਬਾਏ ਬਾਏ ਜੀ, ਮਿਲਦੇ ਹਾਂ ਆਪਾਂ ਅਗਲੇ।